ਹੋਰ ਸਾਰੇ ਵੀਰਾਂ ਨੂੰ, ਫੇਸਬੁੱਕ ਵਾਲੇ, ਯੂਟਿਊਬ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਆਪਣੇ ਵੀਰ ਹਰਜੀਤ ਸਿੰਘ ਦੀ ਮੋਟਰ ਤੇ ਆਏ ਸੀ ਤੇ ਅੱਜ ਮੈਂ ਚਲੋ ਇਹਨਾਂ ਦਾ ਵੀ ਆਪਾਂ ਬਲੌਗ ਸ਼ੂਟ ਕਰਦੇ ਹਾਂ। ਇਹਨਾਂ ਮੋਟਰ ਦੇ ਉੱਤੇ ਵੇਖੋ ਸ਼ੌਂਕ ਦੇ ਨਾਲ ਕੁੱਕੜ, ਕੁੱਤੇ ਤੇ ਸਾਧਨ ਸਾਰੇ ਖਲੋਤੇ ਆ। ਇਹ ਵੀ ਰੀਝ ਨਾਲ ਆਪਣੇ ਮੰਡ ਦੇ ਵਿੱਚ ਵਾਹੀ ਕਰਦੇ ਆ ਤੇ ਅੱਜ ਇਹਨਾਂ ਕੋਲ ਆਏ ਸੀ। ਆ ਆਪਣਾ ਆ ਗਿਆ ਹਰਜੀਤ ਵੀਰ। ਹੋਰ ਹਰਜੀਤ ਸਿੰਘ, ਕੀ ਹਾਲ ਚਾਲ ਆ?
ਵਧੀਆ ਵਧੀਆ ਸੰਧੂ।
ਅੱਜ ਇਹਦੇ ਤੋਂ ਆਪਾਂ ਲੈਂਦੇ ਆ ਸਾਰੀ ਜਾਣਕਾਰੀ, ਇਹਨੇ ਕਿਹੜੇ ਕਿਹੜੇ ਜਾਨਵਰ ਰੱਖੇ ਆ ਤੇ ਕਿੱਦਾਂ ਕਿੱਦਾਂ। ਇਹਨੂੰ ਵੀ ਬਹੁਤ ਸ਼ੌਂਕ ਆ ਜਾਨਵਰਾਂ ਦਾ। ਆਹ ਵੇਖੋ, ਤੁਹਾਨੂੰ ਦਿਖਾਉਣੇ। ਇਹ ਕਿਹੜੀ ਕਿਹੜੀ ਨਸਲ ਵੀਰ ਰੱਖੀ?
ਆ ਦੇਸੀ ਆ।
ਹਾਂ।
ਕਲੈਲਰ।
ਬਲੈਲਰ।
ਕਲੈਲਰ, ਕਲੈਲਰ।
ਕਲੈਲਰ।
ਹਾਂ।
ਜਿਹੜੇ ਕਾਲੇ ਕੜਕਨਾਥ ਆ ਜਿਹਨੂੰ ਆਂਦੇ?
ਨਹੀਂ, ਕੜਕਨਾਥ ਆ ਜਾ ਵਿੱਚ, ਆ ਜਾ ਇੱਧਰ।
ਲਓ ਜੀ, ਆਜੋ।
ਕੜਕਨਾਥ।
ਆਵੇ ਕੜਕਨਾਥ ਆਵੇ ਪਏ ਭਰਾਵਾ। ਆਹ ਵੇਖੋ, ਇਹਨੂੰ ਕਹਿੰਦੇ ਸ਼ੌਂਕ। ਇਹ ਵਾਕਿਆ ਸ਼ੌਂਕ ਨਾਲ ਹੀ ਰੱਖੇ ਜਾਂਦੇ ਆ। ਤੇ ਇਹਨਾਂ ਬੂਟਿਆਂ ਦੇ ਵਿੱਚ ਹਿਸਾਬ ਨਾਲ ਨਾਲੇ ਸਬਜ਼ੀ ਭਾਜੀ ਖਾਈ ਜਾਂਦੇ ਆ ਤੇ ਨਾਲੇ ਵੇਖੋ ਵਿੱਚ ਪਿੰਜਰੇ ਬਣਾ ਕੇ ਤੇ ਵਿੱਚੇ ਦਾਣਾ ਫੱਕਾ। ਇਹਨਾਂ ਨੂੰ ਯਾਰ ਇੱਥੇ ਪੈਂਦੀ ਨਹੀਂ ਬਿੱਲੀ ਬੁੱਲੀ?
ਨਹੀਂ ਨਹੀਂ, ਆਹ ਸੀਲ ਵਾ।
ਅੱਛਾ, ਆਹ ਜਿਹੜੇ ਸੀਲ ਜਿਹੜੇ ਲੜਾਕੇ ਜਿਹੇ ਹੁੰਦੇ।
ਹਾਂਜੀ, ਇਹ ਲੜਾਕੇ।
ਆਹ ਵੇਖੋ, ਉਹਨਾਂ ਜੁਗਾੜ ਬਣਾਇਆ ਉਹਦਾ ਤੇ ਇੱਥੇ ਹੀ ਰੁੱਖਾਂ 'ਚ ਹੀ ਨਾਲੇ ਖਾਈ ਪੀ ਜਾਂਦੇ ਆ, ਨਾਲੇ ਸਫਾਈ ਦਾ ਧਿਆਨ, ਬਿੱਠਾਂ ਬੁੱਠਾਂ ਜਿੱਧਰਲੇ ਬੰਨੇ ਬੰਦੇ ਨਹੀਂ ਹੈਗੇ ਉਧਰਲੇ ਬੰਨੇ ਜਾਂਦੇ ਨਹੀਂ ਆ। ਤੇ ਇਹ ਆਪਣੇ ਵੀਰ ਦਾ ਸਾਰਾ ਡੇਰਾ ਤੇ ਟਰੈਕਟਰ ਟਰੂਟਰ ਇੱਥੇ ਮੋਟਰ ਤੇ ਸਾਰੇ ਸਾਧਨ ਖਲੋਤੇ ਆ। ਤੇ ਇੱਥੇ ਹੀ ਸਾਰੇ ਵੇਖੋ ਰੁੱਖ ਤੁਸੀਂ ਵੇਖੋ, ਇਹਨਾਂ ਨੂੰ ਵੀ ਆਪਣੇ ਰੁੱਖਾਂ ਦੇ ਨਾਲ ਕਾਫੀ ਪਿਆਰ ਆ, ਕਿਉਂਕਿ ਜਿਹੜਾ ਬੰਦੇ ਨੂੰ ਰੁੱਖਾਂ ਨਾਲ ਪਿਆਰ ਆ ਉਹਨੂੰ ਸਮਝ ਲਓ ਉਹਦੇ ਵਿੱਚ ਥੋੜ੍ਹੀ ਕੁਦਰਤ ਵਸਦੀ ਆ। ਕਈ ਲੋਕ ਕਰਦੇ ਆ ਆਪਦੇ ਫਾਰਮਾਂ ਦੇ ਉੱਤੇ ਰੁੱਖ ਜਿਹੜੇ ਆ ਉਹ ਪੁੱਟ ਕੇ ਤੇ ਆਪਦੇ ਹੀ ਹੋਰ ਜੁਗਾੜ ਬਣਾਉਂਦੇ ਰਹਿੰਦੇ, ਪਰ ਨਹੀਂ, ਇਹਨਾਂ ਨੇ ਵੀ ਬਹੁਤ ਵਧੀਆ। ਆਹ ਅੰਬ ਵੇਖੋ, ਅੰਬਾਂ ਦੇ ਰੁੱਖ ਕਿੱਡੇ ਕਿੱਡੇ ਹੋਏ ਪਏ ਆ, ਅਮਰੂਦ, ਸਾਰੀਆਂ ਵੈਰਾਈਟੀਆਂ ਲਾਈਆਂ ਤੇ ਬਾਂਗਾਂ ਦੇਣ ਡਿਆ ਕੁੱਕੜ। ਤੇ ਹੋਰ ਆਇਓ, ਤੁਹਾਨੂੰ ਮੈਂ ਜਾਨਵਰ ਇਹਨਾਂ ਦੇ ਕੁੱਤੇ ਦਿਖਾਉਣਾ। ਕਿਹੜਾ? ਇਹ ਚਾਹ 'ਚ ਪਾਉਣ ਵਾਲਾ। ਹਾਂ, ਇਹਦੇ ਨਾਲ ਜਿਹਦੇ 'ਚੋਂ ਲਾਚੀਆਂ ਦੀ ਸਮੈਲ ਆਉਂਦੀ ਹਨਾ।
ਹਾਂਜੀ ਹਾਂਜੀ।
ਆਹ ਵੇਖੋ, ਇਹ ਜੋ ਜਿਹਦੇ ਆਪਾਂ ਨੂੰ ਘਰੇ ਮਸਾਲਾ ਰੱਖਣ ਦੀ ਲੋੜ ਨਹੀਂ ਚਾਹ 'ਚ ਪਾਉਣ ਵਾਲਾ। ਇਹ ਬੂਟੇ ਦਾ ਬਸ ਇੱਕ ਪੱਤਾ ਤੋੜ ਕੇ ਤੇ ਚਾਹ ਦੇ ਵਿੱਚ ਪਾ ਦੇਣਾ, ਇਹਦੀ ਸਮੈਲ ਜਿਹੜੀ ਆਪਣੇ ਕੱਚੀਆਂ ਲਾਚੀਆਂ ਦੀ ਤੇ ਹੋਰ ਵਾਹਵਾ ਅਦਰਕ ਵਗੈਰਾ ਦੀ ਸਾਰੀ ਸਮੈਲ ਇਹਦੇ ਵਿੱਚ ਆਉਂਦੀ ਆ।
ਅਦਰਕ।
ਤੇ ਬੂਟੇ ਕੜ੍ਹੀ ਪੱਤੇ ਵੀ ਲਾਏ ਆ। ਤੇ ਇਸ ਬੰਨੇ ਸਾਰਾ ਇਹਨਾਂ ਦਾ ਮੁਰਗਿਆਂ ਦਾ ਜੁਗਾੜ ਆ। ਆਹ ਵੇਖੋ, ਵੇਲਣਾ ਵੀ ਆਪਦਾ ਲਾਇਆ ਘਰੇ ਖਾਣ ਨੂੰ, ਗੁੜ ਗੜ ਸਾਰਾ ਕੁਝ ਕੱਢਦੇ ਆ।
ਤੇ ਸ਼ੌਂਕ ਨਾਲ ਹੀ ਰੱਖੇ ਆ। ਕਿੰਨੇ ਰੱਖੇ ਕੁੱਕੜ?
ਕੁੱਕੜ ਹੈਗਾ ਆਪਣੇ ਸੌ ਨਾਲ।
ਵਾਹ ਠੀਕ ਆ, ਸੌ ਨਾਲ ਕੁੱਕੜ ਦਾ ਤੇ ਨਾਲੇ ਜਦੋਂ ਜੀ ਕੀਤਾ ਉਦੋਂ ਆਪਦਾ ਖਾ ਲਿਆ ਹਨਾ। ਇਹ ਆਲੂਆਂ ਦਾ ਕੰਮ ਕਰਦੇ ਕਾਫੀ ਚਿਰ ਤੋਂ। ਛੋਟੇ ਛੋਟੇ ਸਾਧਨ ਸਾਰੇ ਆ ਵੇਖੋ, ਹਾਲ ਛੋਟੇ, ਉਹ ਰੇਜਰ, ਤੇ ਉਹ ਜਿਹੜਾ ਗਮਾ ਕਮਾਦ ਕੱਢਣ ਵਾਲਾ ਵਾ, ਉਹ ਵੀ ਤੁਹਾਡਾ ਆਪਦਾ ਹੀ ਆ?
ਹਾਂਜੀ ਹਾਂਜੀ।
ਫਿਰ ਇਹਦਾ ਮਤਲਬ ਉਹਦੇ ਵਾਸਤੇ ਘਰ ਦਾ ਕਮਾਦ ਵੀ ਤੁਸੀਂ ਲਾਉਂਦੇ ਹੋਵੋਗੇ।
ਹਾਂਜੀ ਹਾਂਜੀ, ਦੋ ਕਨਾਲਾਂ।
ਠੀਕ ਆ, ਉਹ ਤੇ ਬਹੁਤ ਵਧੀਆ ਚੀਜ਼ ਆ, ਕਿਉਂਕਿ ਖੰਡ ਤੋਂ ਅੱਜ ਕੱਲ੍ਹ ਸਾਰਾ ਪੰਜਾਬ ਜਿਹੜਾ ਪਰਹੇਜ਼ ਕਰਨ ਨੂੰ ਫਿਰਦਾ। ਤੇ ਵੇਖੋ ਇਹਨਾਂ ਨੇ ਹੋਰ ਜੁਗਾੜ ਲਾਇਆ ਵੀ ਮਗਰ ਪੈਂਦਾ ਹੀ ਕੀਤਾ ਵਾ ਵੀ ਜਦੋਂ ਇਹ ਕੰਮ ਕਰਨਾ ਵਾ ਉਦੋਂ ਖੱਤੇ ਦੇ ਵਿੱਚ ਹੀ ਲਿਜਾ ਕੇ ਉੱਥੋਂ ਕੱਢੀ ਗਏ, ਤੇ ਜੇ ਕਿਤੇ ਲੰਗਰ ਲਾਉਣਾ ਵਾ ਆਪਾਂ ਰੋਹ ਦਾ ਤੇ ਮਗਰ ਪਾਇਆ ਤੇ ਉੱਥੇ ਲੰਗਰ ਲਾਇਆ।
ਹਾਂਜੀ।
ਉਹ ਪਰਲੇ ਬੰਨੇ ਮੋਟਰਾਂ, ਉਹਨਾਂ ਤੇ ਵੀ ਬਹੁਤ ਦੂਜਾ ਮਰਾ ਛਾਂ ਵਾ। ਆ ਫੋਰਡ ਛੱਤੀ ਸੌ ਪੁਰਾਣੇ ਜਿਹੜੇ ਆਪਣੇ ਸੱਠ ਫਾਰਮ ਟਰੈਕ ਇਹ ਵੀ ਰੱਖੇ ਆ ਉਹ ਪਰਲੀ ਸਾਈਡ। ਅੱਜ ਬੜੇ ਦਿਨਾਂ ਦੀ ਤਮੰਨਾ ਸੀ ਵੀ ਆਪਾਂ ਇਹਦੇ ਵੀਰ ਦੇ ਫਾਰਮ ਤੇ ਜਾਣਾ, ਬੜੇ ਚਿਰ ਦਾ ਆਂਦਾ ਸੀ ਆਓ ਆਓ, ਤੇ ਅੱਜ ਫਿਰ ਕੱਢ ਹੀ ਲਿਆ ਦਿਲ। ਉਹ ਵੀ ਇੱਧਰਲੇ ਬੰਨੇ ਕੁੱਤੇ ਰੱਖੇ ਆਪਣੇ, ਕਿਉਂਕਿ ਡੇਰਿਆਂ ਦੇ ਉੱਤੇ ਹਮੇਸ਼ਾ ਜਦੋਂ ਰਾਤ ਨੂੰ ਹੁੰਦੇ ਤੇ ਆ ਬਈਏ, ਪਰ ਜੋ ਰਾਖੀ ਆਪਣੇ ਜਾਨਵਰਾਂ ਨੇ ਕਰਨੀ ਆ ਨਾ, ਕੁੱਤਿਆਂ ਨੇ, ਉਹ ਰਾਖੀ ਨਹੀਂ ਕੋਈ ਬੰਦਾ ਕਰ ਸਕਦਾ। ਆਹ ਵੇਖੋ ਦੋ ਨਸਲਾਂ ਵਾ ਤੇ ਕਿੱਡੀ ਸਫਾਈ ਆ ਆਪਣੇ ਪਿੰਜਰੇ ਦੀ। ਤੇ ਇਹਨਾਂ ਤੋਂ ਬਿਨਾਂ ਜਿਹੜਾ ਵਾ ਬੰਦੇ ਦੀ ਜਿਹੜੀ ਰਾਖੀ ਆ ਨਹੀਂ ਹੁੰਦੀ। ਤੇ ਇਧਰਲੇ ਬੰਨੇ ਆਹ ਕੀ ਚੀਜ਼ ਆ ਵੀਰ?
ਇਹ ਡਿਕਸਾਂ ਪਲਾਓ ਪਲਾਓ
ਇਹ ਡਿਸਕਾਂ, ਇਹ ਮੈਨੂੰ ਸ਼ੱਕ ਇੱਕੇ ਬੰਨੇ ਚੱਲਣ ਵਾਲੀਆਂ ਹਨਾ, ਵੀ ਇੱਕ ਇੱਕੇ ਪੈਂਡੇ ਜੀ, ਇੱਕੇ ਇੱਕੇ ਬੰਨੇ ਆਪਾਂ ਖੱਤਾ ਵਾਉਂਦੇ ਆਈਏ, ਉਹ ਚੀਜ਼ ਹੈ।
ਨਹੀਂ, ਦੋਵਾਂ ਬੰਨੇ ਹਾਈਡ੍ਰੋਲਿਕ। ਹਾਂ, ਜਿੱਦਾਂ ਪਲਾਓ ਚੱਲਦੇ। ਹਾਂ ਹਾਂ, ਹਾਂਜੀ ਹਾਂਜੀ, ਉਹ ਚੀਜ਼।
ਇਹ ਕਿੱਥੋਂ ਮੰਗਾਈਆਂ ਉਹ?
ਇਹ ਆਪਣੇ ਸ਼ਕਤੀਮਾਨ ਵਾਲਿਆਂ ਕੋਲ।
ਠੀਕ ਆ ਠੀਕ ਆ, ਇਹ ਹੁਣ ਵੀ ਪ੍ਰੋਵਾਈਡ ਕਰਵਾ ਦਿੰਦੇ ਕਿ ਇਹ ਕਿਸੇ ਦੀਆਂ ਇਹ?
ਹਾਂ ਹਾਂਜੀ, ਨਹੀਂ ਨਹੀਂ, ਕਰਵਾ ਦਿੰਦੇ ਆ।
ਠੀਕ ਆ, ਵੇਖੋ ਕਿੱਡੀ ਵਧੀਆ ਚੀਜ਼। ਚਲੋ ਆਪਾਂ ਆਪਣੇ ਇਲਾਕੇ ਦੇ ਵਿੱਚ ਵੇਹਨੇ ਆ ਵੀ ਅੱਗੇ ਡਿਸਕਾਂ ਜਿਹੜੀਆਂ ਹੁੰਦੀਆਂ ਸੀ ਬਸ ਘੇਰੇ ਘੇਰੇ ਖੱਤੇ ਦੇ ਆਉਣਾ ਪੈਂਦਾ ਹੈ, ਪਰ ਆਹ ਜਿਹੜੀ ਡਿਸਕ ਬਣੀ ਆ ਇਹ ਆਪਾਂ ਇੱਕ ਬੰਨੇ ਜਿਸ ਤਰ੍ਹਾਂ ਰਿਵਰਸੀਬਲ ਪਲੋ ਕੰਮ ਕਰਦੇ, ਡਿਸਕਾਂ ਵੀ ਇਸੇ ਤਰ੍ਹਾਂ ਹੀ ਕੰਮ ਕਰਦੀਆਂ। ਆਹ ਅੱਗੇ ਜਿਹੜੀ ਆ ਪੂਛ ਜਿਹੀ ਹੁੰਦੀ, ਇਹ ਟੁੱਟ ਕੇ ਡਿੱਗ ਪੈਂਦੀ ਹੁੰਦੀ, ਇਹ ਵੀ ਬਹੁਤ ਮਜ਼ਬੂਤੀ ਦੇ ਵਿੱਚ ਲਾਈ ਆ। ਬਹੁਤ ਸੋਹਣਾ ਇਹ ਵੀ ਸਾਧਨ ਆ, ਜਿਸ ਤਰ੍ਹਾਂ ਆਪਣਾ ਰੇਤ ਰੂਤ ਵਾਲੀਆਂ ਪੈਲੀਆਂ ਬੂਟੇ ਬਾਟੇ ਪਲਟੀ ਕਰਨ ਨੂੰ ਇਹ ਦੂਜਾ ਮਰਾ ਕੰਮ ਦਿੰਦੀਆਂ। ਤੇ ਆ ਇੱਧਰਲੇ ਬੰਨੇ ਵੀਰ ਹੋਣਾ ਛੋਟਾ ਜਿਹਾ ਸ਼ੈੱਡ ਪਾਇਆ ਆਪਣਾ ਟਰੈਕਟਰ ਡੱਕਣ ਨੂੰ। ਤੇ ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਰਣਜੀਤ ਸਿੰਘ ਜੀ?
ਆਪਣੇ ਕੋਲ ਇੱਕ ਜੌਂਡੀਅਰ ਵੀ ਤਰਵੰਜਾ ਦਸ, ਇੱਕ ਅਰਜਨ ਪਾਵਰ ਪਲੱਸ, ਇੱਕ ਛੇ ਸੌ ਪੰਜ ਨੋਵਾ ਫੋਰ ਵੀਲ, ਇੱਕ ਫੋਰਡ ਛੱਤੀ ਸੌ ਤੇ ਇੱਕ ਫਾਰਮ ਟਰੱਕ ਸੱਠ।
ਹਾਂ, ਠੀਕ ਆ ਠੀਕ ਆ, ਹਾਂ। ਤੇ ਤੁਹਾਡੇ ਤੋਂ ਜੇ ਆਪਾਂ ਪੁੱਛੀਏ ਵੀ ਤੁਹਾਨੂੰ ਕਿਹੜਾ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਆ ਟਰੈਕਟਰ? ਜੌਂਡੀਅਰ ਆ ਤੁਹਾਡੇ ਕੋਲ, ਮੈਂ ਵੇਖਣ ਡਿਆ ਫਾਰਮ ਟਰੈਕ ਵੀ ਹੈਗੇ ਆ, ਸਾਰੇ ਹੈਗੇ ਆ।
ਕਿਹੜਾ ਤੁਹਾਡੇ ਤੋਂ ਸਾਰਿਆਂ ਨੂੰ ਵਧੀਆ ਪਸੰਦ, ਕਿਹੜਾ ਤੁਸੀਂ ਕਰਦੇ ਆ?
ਟਰੈਕਟਰ ਵੀਰ ਜੀ ਸਾਰੇ ਵਧੀਆ, ਕੋਈ ਨਹੀਂ ਮਾੜਾ।
ਠੀਕ ਹੈ ਜੀ।
ਆਪੋ ਆਪਣੀ ਥਾਂ ਤੇ ਹਰ ਇੱਕ ਜਗ੍ਹਾ ਜਿੱਥੇ ਜਿੱਥੇ ਸੱਠ ਨੇ ਕੰਮ ਕਰਨਾ ਤੇ ਸੱਠ ਨੇ ਕਰਨਾ, ਜਿੱਥੇ ਜੌਂਡੀਅਰ ਦਾ ਚਲਾਵਾ ਉੱਥੇ ਜੌਂਡੀਅਰ ਦਾ ਵਾ।
ਹਾਂ ਹਾਂ
ਟਰੈਕਟਰ ਸਾਰੇ ਵਧੀਆ, ਕੋਈ ਨਹੀਂ ਮਾੜਾ, ਆਪੋ ਆਪਣੀ ਜਗ੍ਹਾ ਸਾਰੇ ਵਧੀਆ।
ਇਹ ਵੇਖੋ ਹੁਣ ਕਿੱਡੀ ਸੋਹਣੀ ਗੱਲ ਕੀਤੀ ਆ ਵੀ ਆਪਾਂ ਹਰ ਇੱਕ ਤਾਈਂ ਮਤਲਬ ਹੁੰਦਾ। ਕਈ ਲੋਕ ਕਰਦੇ ਆ ਵੀ ਆਹ ਟਰੈਕਟਰ ਵਧੀਆ ਸਾਰੇ ਚਲਾਉਂਦੇ ਆ। ਇਹਨਾਂ ਨੇ ਕਿੱਡੀ ਵਧੀਆ ਗੱਲ ਦੱਸੀ ਵੀ ਜਿਹੜਾ ਟਰੈਕਟਰ ਜਿੱਥੇ ਕੋਈ ਵੀ ਕਾਮਯਾਬ, ਉੱਥੇ ਉਹਦਾ ਉਹਦੇ ਆਪਦੇ ਕੰਮ ਦੇ ਵਾਸਤੇ ਉਹ ਨਿਰਪੁੰਨ ਵਾ। ਇਸ ਕਰਕੇ ਇਹਨਾਂ ਸਾਰੀ ਕੰਪਨੀ ਦੇ ਟਰੈਕਟਰ ਰੱਖੇ ਵੀ ਟਰਾਲੀ ਦੇ ਹੱਕ ਨੂੰ ਅਰਜਨ ਰੱਖੇ ਆ, ਆਲੂਆਂ ਦੇ ਕੰਮ ਦੇ ਵਿੱਚ ਜੌਂਡੀਅਰ ਰੱਖੇ ਆ, ਫਾਰਮ ਟਰੈਕ ਖੇਲਾਂ ਖੂਲਾਂ ਪਾਉਣ ਨੂੰ ਰੱਖੇ ਆ, ਵੀ ਹਰ ਇੱਕ ਟਰੈਕਟਰ ਕੰਪਨੀ ਦਾ ਰੱਖਿਆ ਵਾ ਵੀ ਜਿਹੜਾ ਕੰਮ ਜਿੱਥੇ ਜਿੱਦਾਂ ਦਾ ਉੱਦਾਂ ਦਾ ਕੰਮ ਟਰੈਕਟਰ ਤੋਂ ਲੈ ਲੈਂਦੇ ਆ। ਆਪਣੇ ਮਲਚਰ ਸ਼ਕਤੀਮਾਨ ਦੇ ਪਏ ਆ ਤੇ ਇੱਕ ਨਾਲ ਮਗਰ ਰੂਟਾਵੀਟਰ ਪਿਆ ਵਾ। ਇਹ ਸਾਡੇ ਇਲਾਕੇ ਦੇ ਵਿੱਚ ਜਿਹੜੇ ਸ਼ਕਤੀਮਾਨ ਕੰਪਨੀ ਵਾਲੇ ਵੀਰ ਆ, ਉਹ ਯਾਰ ਇੱਕ ਤੇ ਉਹਨਾਂ ਦੇ ਆਪਾਂ ਹਰਜੀਤ ਗੱਲ ਕਰੀਏ ਵੀ ਉਹ ਇੱਕ ਤੇ ਸਰਵਿਸ ਬਹੁਤ ਵਧੀਆ ਦਿੰਦੇ ਆ, ਇੱਕ ਉਹ ਬੰਦੇ ਬਹੁਤ ਨਾਈਸ ਆ ਵੀ ਜਿਸ ਤਰ੍ਹਾਂ ਜੇ ਕੋਈ ਬੰਦਾ ਆ ਜੇ ਤੇ ਉਹ ਵਾਧੂ ਹਨਾ, ਕੋਈ ਉਹੋ ਜਿਹੀ ਗੱਲਬਾਤ ਨਹੀਂ ਕਰਦੇ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂ, ਨਹੀਂ ਸਹੀ ਗੱਲ ਆ।
ਵੀ ਕੋਈ ਵੀ ਪਰਸਨ ਹੋਵੇ, ਭਾਵੇਂ ਉਹਦੇ ਕੋਲ ਇਹ ਸ਼ਕਤੀਮਾਨ ਤੋਂ ਬਗੈਰ ਵੀ ਰੂਟਾਵੀਟਰ ਹੋਣ ਨਾ, ਤੇ ਜੇ ਆਪਾਂ ਨੂੰ ਕੋਈ ਖਰਾਬੀ ਆ ਜੇ ਤੇ ਉਹ ਆਪਾਂ ਨੂੰ ਉਹ ਹੈਂਡਲ ਕਰਕੇ ਦਿੰਦੇ ਆ।
ਹਾਂਜੀ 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 ਕਰਦੇ ਕਰਦੇ।
ਉਹ ਬਹੁਤ ਵਧੀਆ ਇਨਸਾਨ ਆ, ਨਾਲੇ ਤੇ ਮੈਂ ਅੱਗੇ ਵੀ ਉਹਨਾਂ ਨਾਲ ਆਪਣਾ ਪ੍ਰੇਮ ਬਹੁਤ ਆ।
ਹਾਂਜੀ,
ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ ਨਾ, ਹਾਂ, ਜੇ ਆਪਾਂ ਉਹਨਾਂ ਨੂੰ ਆਖੀਏ ਨਾ ਵੀ ਆਪਾਂ ਨੂੰ ਆਹ ਚੀਜ਼ ਦੀ ਜ਼ਰੂਰਤ ਆ, ਉਹ ਆਪਾਂ ਨੂੰ ਕਿਤੋਂ ਵੀ ਮਰਜ਼ੀ ਪ੍ਰੋਵਾਈਡ ਕਰਵਾ ਕੇ ਦਿੰਦੇ ਆ।
ਬਹੁਤ ਬਹੁਤ ਜ਼ਿਆਦਾ ਨਿਮਰਤਾ ਉਹਨਾਂ ਦੇ ਵਿੱਚ। ਹੂੰ, ਬਿਲਕੁਲ ਸਹੀ ਗੱਲ।
ਇਸ ਕਰਕੇ ਅੱਜ ਇਹਨਾਂ ਦੇ ਕੋਲ ਫਾਰਮ ਤੇ ਆ ਕੇ ਬਹੁਤ ਵਧੀਆ ਲੱਗਾ ਤੇ ਹਰਜੀਤ ਉਹਨਾਂ ਨੂੰ ਮਿਲ ਕੇ, ਇਹ ਸਾਡਾ ਭਰਾ ਵੀ ਆ ਤੇ ਬਹੁਤ ਵਧੀਆ ਇਹਨਾਂ ਨਾਲ ਜਾਣਕਾਰੀ ਲੈ ਕੇ ਪਤਾ ਲੱਗਾ। ਬੜੇ ਦਿਨ ਹੋ ਗਏ ਸੀ, ਸਬੱਬ ਨਹੀਂ ਬਣ ਰਿਹਾ। ਹੋਰ ਤੁਸੀਂ ਸੁਣਾਓ, ਠੀਕ ਠਾਕ? ਤੁਹਾਡਾ ਫਸਲ ਵਾਲੀ ਵਧੀਆ?
ਹਾਂਜੀ, ਵਧੀਆ ਵਧੀਆ, ਸਭ ਵਧੀਆ, ਕਿਰਪਾ ਬਾਬੇ ਦੀ।
ਚਲੋ ਮਹਾਰਾਜ। ਸਾਰੇ ਮੇਰੇ ਵੀਰ ਆਪਣੇ ਬਲੋਕਾਂ ਨੂੰ ਪਸੰਦ ਕਰਨ ਵਾਲੇ Sandhu Farm Ahli ਤੇ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਕਰਿਆ ਕਰੋ, ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਆਪਾਂ ਤੁਹਾਡੇ ਕੋਲ ਆਉਣ ਵਾਲੇ ਸਮੇਂ 'ਚ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।